ਅਖੀਰ ਤੱਕ ਆਪਣੇ ਲੋਕਾਂ ਦੇ ਨਾਲ ਆ। ਇਹ ਵਿਚਾਰੇ ਗਰੀਬ ਬੰਦੇ ਦੇਖੋ, ਇਹਨਾਂ ਦੀ ਫਸਲ ਹੀ ਇਹ ਸਾਰੀ। ਮੈਂ ਤਾਂ ਇਹਨਾਂ ਨੂੰ ਮਿਲਣ ਆਇਆ ਕਿ ਇਹਨਾਂ ਦੀਆਂ ਯਾਰ ਫਸਲਾਂ, ਝੋਨਾ, ਵਿਚਾਰੇ ਤਾਰਾਂ ਤੋਂ ਪਾਰ ਜਾ ਕੇ ਝੋਨਾ ਲਾਉਂਦੇ ਸੀ। ਕੀ ਹਾਲਤ ਬਣ ਗਈ ਯਾਰ। ਇੰਨਾ ਰਿਸਕ ਲਿਆ, ਇੰਨਾ ਕੁਝ ਕੀਤਾ, ਗੇਟ ਪਾਸ ਲਏ, ਸਭ ਕੁਝ ਲਿਆ, ਪਰ ਪਰਮਾਤਮਾ ਨੇ ਬਾਂਹ ਨਹੀਂ ਫੜੀ ਯਾਰ। ਗੁਰੂ ਨਾਨਕ ਸਾਹਿਬ ਦੇ ਅੱਗੇ ਅਰਦਾਸ ਕਰ ਰਿਹਾ ਕਿ ਮੇਰੇ ਬਾਬਾ ਨਾਨਕ, ਉਧਰ ਵੀ ਪੰਜਾਬੀ ਕਿਸਾਨ, ਪਾਕਿਸਤਾਨ ਦਾ ਪੰਜਾਬ ਜਿਹੜਾ ਉਹ ਵੀ ਡੁੱਬ ਗਿਆ, ਇੱਧਰ ਵੀ ਅਸੀਂ ਡੁੱਬ ਗਏ ਆਂ। ਤੂੰ ਕਿਰਪਾ ਕਰ ਦੋਵਾਂ ਪੰਜਾਬਾਂ ਤੇ, ਉਹ ਵੀ ਤੇਰੇ ਬੱਚੇ ਆ, ਅਸੀਂ ਵੀ ਤੇਰੇ ਬੱਚੇ।
ਸਤਿ ਸ਼੍ਰੀ ਅਕਾਲ, ਦਾ Great Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਬਿਲਕੁਲ ਤੁਸੀਂ ਵੇਖ ਰਹੇ ਹੋ ਕਿ ਪੰਜਾਬ ਅੰਦਰ ਹੜ੍ਹਾਂ ਨੇ ਆਪਣਾ ਪੂਰੇ ਪੈਰ ਪਸਾਰੇ ਹੋਏ ਨੇ ਤੇ ਲਗਾਤਾਰ ਪੂਰੇ ਪੰਜਾਬ ਅੰਦਰ ਜੇ ਗੱਲ ਕਰਾਂ, ਬਹੁਤ ਹੀ ਪੰਜਾਬ ਦੇ ਕਈ ਹਿੱਸਿਆਂ ਅੰਦਰ ਜਿਹੜਾ ਹੜ੍ਹਾਂ ਨੇ ਜਿਹੜਾ ਆਪਣਾ ਪ੍ਰਕੋਪ ਜਿਹੜਾ ਛਾਇਆ ਹੋਇਆ। ਜਿਸ ਤਰੀਕੇ ਨਾਲ ਮੈਂ ਰਾਵੀ ਦਰਿਆ ਦੀ ਗੱਲ ਕਰਾਂ ਤੇ ਰਾਵੀ ਦਰਿਆ ਬਿਲਕੁਲ ਠਾਠਾਂ ਮਾਰ ਰਿਹਾ ਤੇ ਬਿਲਕੁਲ ਬਹੁਤ ਸਾਰੇ ਹਲਕਾ ਅਜਨਾਲਾ ਦੇ ਪਿੰਡਾਂ ਨੂੰ ਜਿਹੜਾ ਪ੍ਰਭਾਵਿਤ ਕਰ ਰਿਹਾ। ਇਸ ਵੇਲੇ ਅਸੀਂ ਬਿਲਕੁਲ ਰਾਵੀ ਦਰਿਆ ਦੇ ਉੱਤੇ ਮੌਜੂਦ ਹਾਂ, ਬਿਲਕੁਲ ਭਾਰਤ ਪਾਕਿਸਤਾਨ ਸਰਹੱਦ ਤੇ ਮੌਜੂਦ ਹਾਂ। ਤੁਹਾਨੂੰ ਸਹਿਯੋਗੀ ਦਿਖਾਉਣਗੇ ਕਿ ਬਿਲਕੁਲ ਇਹ ਫੈਂਸਿੰਗ ਹੈ, ਇੱਥੋਂ ਅਗਲੇ ਬੰਨੇ ਸਾਹਮਣੇ ਜਿਹੜੀਆਂ ਤੁਹਾਨੂੰ ਫਸਲਾਂ ਦਿਖ ਰਹੀਆਂ, ਉਹ ਪਾਕਿਸਤਾਨ ਦੀਆਂ ਫਸਲਾਂ ਨੇ। ਪਾਕਿਸਤਾਨ ਦੀਆਂ ਚਾਰੇ ਪਾਸੇ ਫਸਲਾਂ ਨੇ ਜਿਹੜੀਆਂ ਬਿਲਕੁਲ ਡੁੱਬ ਚੁੱਕੀਆਂ ਨੇ। ਚਾਰੇ ਪਾਸੇ ਹੀ ਜਿਹੜੀ ਫੈਂਸਿੰਗ ਹੈ, ਤਕਰੀਬਨ ਮੈਂ ਫੈਂਸਿੰਗ ਦੀ ਗੱਲ ਕਰਾਂ ਤਾਂ 15 ਤੋਂ 16 ਫੁੱਟ ਫੈਂਸਿੰਗ ਹੈ, ਜਿਹੜੀ ਸਿਰਫ ਤੇ ਸਿਰਫ 5 ਤੋਂ 7 ਫੁੱਟ ਦਿਖਦੀ ਨਜ਼ਰ ਆਉਂਦੀ ਹੈ।
ਖਤਮ ਹੋ ਗਿਆ ਸਰ।
ਤਕਰੀਬਨ 7 ਤੋਂ 8 ਫੁੱਟ ਜਿਹੜਾ ਪਾਣੀ ਚੜ੍ਹ ਚੁੱਕਿਆ ਤੇ ਪਾਣੀ ਦੀ ਸਪੀਡ ਵੀ ਬਹੁਤ ਜ਼ਿਆਦਾ ਹੈ। ਜਿਸ ਤਰੀਕੇ ਨਾਲ ਇੱਥੇ ਪਾਣੀ ਦਾ ਜਿਹੜਾ ਪੱਧਰ ਹੈ ਵਧਦਾ ਨਜ਼ਰ ਆਉਂਦਾ ਬਿਲਕੁਲ, ਕਿਉਂਕਿ ਲਗਾਤਾਰ ਕੱਲ੍ਹ ਤੋਂ ਹੀ ਜਿਹੜਾ ਪਾਣੀ ਦਾ ਪੱਧਰ ਜਿਹੜਾ ਵਧਣਾ ਸ਼ੁਰੂ ਹੋਇਆ ਸੀ, ਉਸ ਤੋਂ ਲੈ ਕੇ ਬਹੁਤ ਸਾਰੇ ਅਜਨਾਲਾ ਦੇ ਪਿੰਡਾਂ ਨੂੰ ਪ੍ਰਭਾਵਿਤ ਕੀਤਾ ਸੀ। ਪਰ ਹੁਣ ਲਗਾਤਾਰ ਇੱਥੇ ਜੇ ਸਾਬਕਾ ਕੈਬਨਿਟ ਮੰਤਰੀ ਅਤੇ ਹਲਕਾ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਲਗਾਤਾਰ ਵਿਜ਼ਿਟ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਮਿਲਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਹਾਲਾਤ ਨੇ। ਇੱਥੇ ਸਾਡੇ ਨਾਲ ਧਾਲੀਵਾਲ ਸਾਹਿਬ ਮੌਜੂਦ ਵੀ ਨੇ, ਆਪਾਂ ਧਾਲੀਵਾਲ ਸਾਹਿਬ ਨਾਲ ਗੱਲ ਕਰਾਂਗੇ। ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਹਾਲਾਤ ਨਾਜ਼ੁਕ ਹੁੰਦੇ ਜਾ ਰਹੇ, ਪਾਣੀ ਦੀ ਸਪੀਡ ਵਧਦੀ ਜਾ ਰਹੀ ਹੈ।
ਦੇਖੋ ਪਾਣੀ ਦੀ ਸਪੀਡ, ਓਹੋ, ਬਹੁਤ ਬੁਰੀ ਹਾਲਤ ਹੈ। ਸਭ ਅਗਾੜੀ ਆਪਣਾ ਝੋਨਾ ਸੀਗਾ, ਅੱਗੇ ਪਾਕਿਸਤਾਨ ਦਾ ਝੋਨਾ ਸੀਗਾ, ਸਭ ਬਰਬਾਦ ਹੋ ਗਿਆ, ਬਹੁਤ ਬੁਰੀ ਹਾਲਤ ਹੋਈ।
ਪਰ ਕਿਸ ਤਰੀਕੇ ਦੇ ਸਾਹਿਬ ਵੇਖਦੇ ਹੋ ਤੁਸੀਂ ਕਿ ਲਗਾਤਾਰ ਪਾਣੀ ਦਾ ਜਿਹੜਾ ਪੱਧਰ ਵਧਦਾ ਜਾ ਰਿਹਾ ਵਾ, ਕਿਉਂਕਿ ਤੁਸੀਂ ਵਿਜ਼ਿਟ ਕਰ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ, ਪਾਣੀ ਵਧਦਾ ਜਾ ਰਿਹਾ ਤੁਹਾਨੂੰ?
ਉਹਦੀ ਕਿਰਪਾ ਹੋਊਗੀ, ਕਰ ਜੂ ਪਰਮਾਤਮਾ ਕਿਰਪਾ ਕਰੂਗਾ। ਪਿੱਛੇ ਪਾਣੀ ਜਦੋਂ ਘਟ ਗਿਆ, ਐਕਚੁਅਲੀ ਕੀ ਆ, ਉਂਝ ਦਰਿਆ ਦਾ ਤੇ ਰਣਜੀਤ ਸਾਗਰ ਦਾ ਪਾਣੀ ਸਾਰਾ ਇਕੱਠਾ ਹੋ ਕੇ ਸਾਡੇ ਆ ਗਿਆ, ਅਜਨਾਲੇ ਚ ਆ ਗਿਆ ਸਾਰਾ ਹੀ, ਔਰ ਸਾਰਾ ਅਜਨਾਲਾ ਡੁੱਬੀ ਜਾ ਰਿਹਾ ਹੈ। ਚਲੋ, 2-4 ਦਿਨ ਦੇ ਵਿੱਚ ਵਿੱਚ ਠੀਕ ਹੋਊਗਾ। ਆਪਾਂ ਲੜ ਰਹੇ ਹਾਂ, ਲੜਦੇ ਰਹਾਂਗੇ, ਕੋਈ ਬਾਤ ਨਹੀਂ। ਅਖੀਰ ਤੱਕ ਆਪਣੇ ਲੋਕਾਂ ਦੇ ਨਾਲ ਆ। ਇਹ ਵਿਚਾਰੇ ਗਰੀਬ ਬੰਦੇ ਦੇਖੋ, ਇਹਨਾਂ ਦੀ ਫਸਲ ਹੀ ਹੈ ਸਾਰੀ। ਮੈਂ ਤਾਂ ਇਹਨਾਂ ਨੂੰ ਮਿਲਣ ਆਇਆ ਕਿ ਇਹਨਾਂ ਦੀਆਂ ਯਾਰ ਫਸਲਾਂ, ਝੋਨਾ, ਵਿਚਾਰੇ ਤਾਰਾਂ ਤੋਂ ਪਾਰ ਜਾ ਕੇ ਝੋਨਾ ਲਾਉਂਦੇ ਸੀ, ਗੇਟ ਪਾਸ ਲੈ ਕੇ ਝੋਨਾ ਲਾਉਂਦੇ, ਰਿਸਕ ਲੈਂਦੇ ਸੀ, ਪਰ ਕੀ ਹਾਲਤ ਬਣ ਗਈ ਯਾਰ।
ਇੰਨਾ ਰਿਸਕ ਲਿਆ, ਇੰਨਾ ਕੁਝ ਕੀਤਾ, ਗੇਟ ਪਾਸ ਲਏ, ਸਭ ਕੁਝ ਲਿਆ, ਪਰ ਪਰਮਾਤਮਾ ਨੇ ਬਾਂਹ ਨਹੀਂ ਫੜੀ ਯਾਰ। ਪਰਮਾਤਮਾ ਕਿਰਪਾ ਕਰੇ।
ਸਰ, ਧਾਰੀਵਾਲ ਸਾਹਿਬ, ਸਾਹਮਣੇ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਜਿੱਥੇ ਕਰਤਾਰਪੁਰ ਸਾਹਿਬ ਆ, ਜੇ ਗੱਲ ਕਰਾਂ ਤੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਬਹੁਤ ਸਾਰੇ ਗੁਰਦੁਆਰੇ ਨੇ ਜਿਹੜੇ ਅੰਦਰ ਸਥਿਤ ਨੇ, ਬਹੁਤ ਜ਼ਿਆਦਾ ਉਹਨਾਂ 'ਚ ਵੀ ਪਾਣੀ ਭਰ ਚੁੱਕਾ ਇਸ ਵੇਲੇ ਜਿਹੜਾ ਵੱਡੀ ਪੱਧਰ ਤੇ।
ਆਹ ਜਿਹੜੀ ਸਾਈਡ ਹੈ ਇੱਧਰ, ਇਹ ਨਨਕਾਣਾ ਸਾਹਿਬ ਹੈ।
ਬਿਲਕੁਲ ਜੀ।
ਗੁਰੂ ਨਾਨਕ ਸਾਹਿਬ ਦਾ ਘਰ, ਜਿੱਥੇ ਗੁਰੂ ਨਾਨਕ ਸਾਹਿਬ ਪ੍ਰਗਟ ਹੋਏ। ਉਹ ਸਾਹਮਣੇ ਕਰਤਾਰਪੁਰ ਸਾਹਿਬ। ਬਿਲਕੁਲ। ਮੈਂ ਤਾਂ ਦੇਖੋ ਸਵੇਰ ਦੀ ਜਿਹੜੀ ਆ ਇਸ ਤੁਸੀਂ ਬੰਨ੍ਹ ਤੇ ਖੜ੍ਹ ਖੜ੍ਹ ਕੇ ਗੁਰੂ ਨਾਨਕ ਸਾਹਿਬ ਦੇ ਅੱਗੇ ਅਰਦਾਸ ਕਰ ਰਿਹਾ ਕਿ ਮੇਰੇ ਬਾਬਾ ਨਾਨਕ, ਉੱਧਰ ਵੀ ਪੰਜਾਬੀ ਕਿਸਾਨ, ਪਾਕਿਸਤਾਨ ਦਾ ਪੰਜਾਬ ਜਿਹੜਾ ਉਹ ਵੀ ਡੁੱਬ ਗਿਆ, ਇੱਧਰ ਵੀ ਅਸੀਂ ਡੁੱਬ ਗਏ ਆਂ। ਤੂੰ ਕਿਰਪਾ ਕਰ ਦੋਵਾਂ ਪੰਜਾਬਾਂ ਤੇ, ਉਹ ਵੀ ਤੇਰੇ ਬੱਚੇ ਆ, ਅਸੀਂ ਵੀ ਤੇਰੇ ਬੱਚੇ ਆ। ਤੂੰ ਕਿਰਪਾ ਕਰ, ਤੂੰ ਕਿਰਪਾ ਕਰ ਮੇਰੇ ਪਰਮਾਤਮਾ ਗੁਰੂ ਨਾਨਕ ਸਾਹਿਬ, ਕਿਰਪਾ ਕਰ ਪੰਜਾਬ ਤੇ, ਦੋਵਾਂ ਪੰਜਾਬਾਂ ਦੇ ਉੱਤੇ ਕਿਰਪਾ ਕਰ ਦੇ। ਕਿਸਾਨ ਦਾ ਬਹੁਤ ਬੁਰਾ ਹਾਲ ਹੋ ਗਿਆ ਯਾਰ, ਕਿਸਾਨ ਦਾ ਸਤਿਆਨਾਸ਼ ਹੋ ਗਿਆ। ਇਸ ਕਰਕੇ ਗੁਰੂ ਨਾਨਕ ਸਾਹਿਬ ਵੀ ਕਿਰਪਾ ਕਰਨਗੇ ਤੇ ਸਾਡੀ ਗਤੀ ਹੋਊਗੀ, ਓਦਾਂ ਨਹੀਂ ਹੋ ਸਕਦੀ।
ਸੈਂਕੜੇ, ਮੈਂ ਕਹਿ ਸਕਦਾ ਕਿ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆ ਆਪਣੇ ਪੰਜਾਬ ਦੀ।
ਹਜ਼ਾਰਾਂ ਏਕੜ ਜ਼ਮੀਨ ਸਾਡੀ ਖਰਾਬ ਹੋ ਗਈ। ਸਰਕਾਰ ਤੇ ਨਾਲ ਆ, ਸਰਕਾਰ ਤੇ ਕਰੂਗੀ, ਗਰਦੌਰੀਆਂ ਕਰਾਊਗੀ, ਹਰ ਚੀਜ਼ ਕਰੂਗੀ, ਪਰ ਸਰ ਜਿੰਨਾ ਚਿਰ ਤੱਕ ਪਰਮਾਤਮਾ ਦੀ ਕਿਰਪਾ ਨਾ ਹੋਈ, ਜਿੰਨਾ ਚਿਰ ਤੱਕ ਪਿੱਛੋਂ ਬਾਰਿਸ਼ ਨਾ ਬੰਦ ਹੋਈ, ਪਿੱਛੋਂ ਪਾਣੀ ਆਉਣਾ ਨਾ ਬੰਦ ਹੋਇਆ ਹਿਮਾਚਲ ਦੇ ਵਿੱਚੋਂ, ਓਨਾ ਚਿਰ ਤੱਕ ਪਾਣੀ ਦੀ ਸਪੀਡ ਇਹੀ ਰਹੂਗੀ ਜੋ ਆਇਆ। ਸੋ ਇਸੇ ਕਰਕੇ ਮੈਂ ਸਵੇਰ ਦਾ ਆਹ ਪੰਜਵੀਂ ਛੇਵੀਂ ਵਾਰ ਗੁਰੂ ਨਾਨਕ ਸਾਹਿਬ ਨੂੰ ਅਰਦਾਸ ਕਰਨ ਲੱਗਾ ਕਿ ਗੁਰੂ ਨਾਨਕ ਤੇਰੇ ਬੱਚੇ ਆ, ਪਾਕਿਸਤਾਨ ਦੇ ਪੰਜਾਬ 'ਚ ਵੀ ਤੇਰੇ ਬੱਚੇ ਬੈਠੇ ਆ, ਆਹ ਵੀ ਤੇਰੇ ਬੱਚੇ ਆ, ਇਹਨਾਂ ਬੱਚਿਆਂ ਦੇ ਉੱਤੇ ਕਿਰਪਾ ਕਰ, ਇਹਨਾਂ ਬੱਚਿਆਂ ਨੂੰ ਜਿਹੜਾ ਬਲ ਬਖਸ਼ ਦੇ। ਪੰਜਾਬੀ ਕਈ ਵਾਰ ਡਿੱਗੇ ਤੇ ਕਈ ਵਾਰ ਉੱਠੇ ਆ, ਅਸੀਂ ਉੱਠਾਂਗੇ ਫੇਰ, ਪਰ ਸਾਡੇ ਤੇ ਕਿਰਪਾ ਕਰ, ਬਸ ਇਹੀ ਅਰਦਾਸ ਕਰਦਾ।
ਇੱਕ ਮਿੰਟ ਦੇ ਦੇ ਮਾਈਕ। ਬਿਲਕੁਲ, ਲਗਾਤਾਰ ਤਸਵੀਰਾਂ 'ਚ ਤੁਸੀਂ ਦੇਖ ਰਹੇ ਕਿ ਸਾਬਕਾ ਕੈਬਨਿਟ ਮੰਤਰੀ ਅਤੇ ਹਲਕਾ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਸੀ, ਜਿਹੜੇ ਕਿ ਕਿਤੇ ਨਾ ਕਿਤੇ ਗੁਰੂ ਨਾਨਕ ਸਾਹਿਬ ਜੀ ਅਗਾੜੀ ਹੱਥ ਜੋੜ ਕੇ ਅਰਦਾਸ ਕਰਦੇ ਨਜ਼ਰ ਆਏ ਨੇ ਕਿ ਜਿਹੜੇ ਇਹ ਪਾਣੀ ਦਾ ਜਿਹੜਾ ਵਹਾਅ ਆ ਉਹ ਘਟੇ, ਜਿਸ ਤਰੀਕੇ ਨਾਲ ਰਾਵੀ ਦਰਿਆ ਠਾਠਾਂ ਮਾਰਿਆ ਉਹ ਆਪਣਾ ਕਹਿਰ ਘਟਾਵੇ ਅਤੇ ਲੋਕਾਂ ਨੂੰ, ਜੇ ਪਾਕਿਸਤਾਨ ਦੇ ਪਾਰ ਗੱਲ ਕਰੀਏ, ਲਹਿੰਦੇ ਪੰਜਾਬ ਦੀ ਗੱਲ ਕਰੀਏ ਤੇ ਉਹ ਵੀ ਸਾਡੇ ਭਰਾ, ਪੰਜਾਬੀ ਭਰਾ ਨੇ, ਸਾਡਾ ਲਹਿੰਦਾ ਪੰਜਾਬ ਹੈ, ਅੱਧਾ ਪੰਜਾਬ ਹੈ। ਜੇ ਚੜ੍ਹਦੇ ਪੰਜਾਬ ਦੀ ਗੱਲ ਕਰੀਏ ਤੇ ਦੋਨਾਂ ਪਾਸੇ ਜਿਹੜਾ ਖਾਸਾ ਜਿਹੜਾ ਨੁਕਸਾਨ ਹੁੰਦਾ ਨਜ਼ਰ ਆਉਂਦਾ ਹੈ, ਕਿਸਾਨੀ ਨੂੰ ਨੁਕਸਾਨ ਹੁੰਦਾ ਨਜ਼ਰ ਆਉਂਦਾ ਹੈ। ਪਰ ਉਹਨਾਂ ਵੱਲੋਂ ਜਿਹੜੀ ਅਰਦਾਸ ਕੀਤੀ ਗਈ ਹੈ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ 'ਚ ਕਿ ਮਹਾਰਾਜ ਹੁਣ ਸਾਨੂੰ ਬਖਸ਼ ਦੇ ਅਤੇ ਕਿਰਪਾ ਕਰਕੇ ਜਿਹੜਾ ਪਾਣੀ ਦਾ ਬਹਾਵ ਆ ਉਸ ਨੂੰ ਘਟਾ ਦੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕਿਸਾਨਾਂ ਨੂੰ ਰਾਹਤ ਮਿਲ ਸਕੇ। ਬਾਕੀ ਅਸੀਂ ਵੀ ਆਪਣੇ ਚੈਨਲ ਦੇ ਥਰੂ ਸਾਰਿਆਂ ਨੂੰ, ਕਿਸਾਨਾਂ ਨੂੰ ਬੇਨਤੀ ਕਰਾਂਗੇ ਕਿ ਕਿਸਾਨ ਜਿਹੜੇ ਆ ਸੁਰੱਖਿਅਤ ਜਗ੍ਹਾ ਉੱਤੇ ਪਹੁੰਚ ਜਾਣ ਅਜਿਹੇ ਪਾਣੀ ਨੂੰ ਵੇਖਦੇ ਹੋਏ। ਨਾਲ ਨਾਲ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰਾਂਗੇ ਕਿ ਹੇ ਸੱਚੇ ਪਾਤਸ਼ਾਹ, ਤੁਸੀਂ ਕਰਨ ਵਾਲੇ ਹੋ, ਤੁਸੀਂ ਕਰਨ ਵਾਲੇ ਸਮਰੱਥ ਹੋ ਅਤੇ ਕਿਰਪਾ ਕਰੋ ਕਿ ਜਿਹੜਾ ਪਾਣੀ ਦਾ ਜਿਹੜਾ ਬਹਾਵ ਹੈ ਘਟੇ ਅਤੇ ਜਲਦੀ ਜਿਹੜੀ ਹੈ ਕਿਸਾਨਾਂ ਨੂੰ ਜਿਹੜੀ ਰਾਹਤ ਮਿਲੇ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਹੀ Great Punjab TV ਲਈ। ਭਾਰਤ ਪਾਕਿਸਤਾਨ ਸਰਹੱਦ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।